ਪੈਰ ਖੰਡੇ ਜਿਨ੍ਹਾਂ ਦੇ ਮੂੰਹ ਮੋੜੇ, ਅੱਜ ਫਿਰ ਸਾਨੂੰ ਲਲਕਾਰਦੇ ਨੇ। ਬਾਜਾਂ ਵਾਲਿਆ ਬਾਜ ਨੂੰ ਭੇਜ ਛੇਤੀ, ਤਿੱਤਰ ਫੇਰ ਉਡਾਰੀਆਂ ਮਾਰਦੇ ਨੇ। ਸਾਡੇ ਪਿਤਾ ਨੇ ਕੌਮ ਲਈ ਸੀਸ ਦਿੱਤਾ, ਅਸੀਂ ਪੈਰ ਨੀ ਗੈਰਾਂ ਨੂੰ ਪਾਉਣ ਦੇਣਾ। ਪੈਰ ਪੈਰ ਤੇ ਦਿਆਂਗੇ ਸੀਸ ਆਪਣਾ, ਕਦੇ ਵੈਰੀ ਸੁੱਤਾ ਨਹੀਂ ਜਾਣ ਦੇਣਾ। ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ, ਰਾਜਗੁਰੂ ਸੁਖਦੇਵ ਤੇ ਭਗਤ ਸਿੰਘ ਵਰਗੇ ਸਰਦਾਰਾਂ ਦੀ ਧਰਤੀ। ਅੱਜ ਫਿਰ ਉਸੇ ਹੀ ਭਾਗਾਂ ਵਾਲੀ ਧਰਤੀ ਤੋਂ ਪੇਸ਼ ਕਰਨ ਲੱਗਿਆ ਪੰਜਾਬੀਆਂ ਦੇ ਦਿਲਾਂ ਦੀ ਧੜਕਣ, ਪੰਜਾਬ ਦਾ ਅਮਰ ਲੋਕਨਾਚ ਭੰਗੜਾ, ਭੰਗੜਾ, ਭੰਗੜਾ। ਆ ਗਿਆ ਵਿਸਾਖ, ਚੇਤ ਗਿਆ ਲੰਘ ਨੀ, ਕਣਕਾਂ ਦਾ ਹੋ ਗਿਆ ਸੁਨਹਿਰੀ ਰੰਗ ਨੀ। ਹਵਾ ਦੇ ਹੁਲਾਰੇ ਨਾਲ ਬੋਲ ਬੱਲੀਏ, ਹਵਾ ਦੇ ਹੁਲਾਰੇ ਨਾਲ ਬੋਲ ਬੱਲੀਏ, ਭੰਗੜੇ 'ਚ ਵੱਜ ਗਏ ਨੇ ਢੋਲ ਬੱਲੀਏ। ਹਵਾ ਦੇ ਹੁਲਾਰੇ ਨਾਲ ਬੋਲ ਬੱਲੀਏ, ਭੰਗੜੇ 'ਚ ਵੱਜ ਗਏ ਨੇ ਢੋਲ ਬੱਲੀਏ, ਭੰਗੜੇ 'ਚ ਵੱਜ ਗਏ ਨੇ ਢੋਲ ਬੱਲੀਏ।
ਜੀ, ਇਹ ਢੋਲ ਵੱਜੇ ਨੇ ਪ੍ਰੀਤਮ ਪਰਦੇਸੀ ਹੋਰਾਂ ਦੀ ਗਾਇਕੀ ਦੇ। ਪ੍ਰੀਤਮ ਪਰਦੇਸੀ ਜੀ ਨੂੰ ਅਸੀਂ ਸ਼ੁਰੂ ਤੋਂ ਜਾਣਦੇ ਹਾਂ, ਸਾਡੇ ਇਲਾਕੇ ਦੀ ਇਹ ਮਾਣਮੱਤੀ ਸ਼ਖਸੀਅਤ, ਗਾਇਕੀ ਦੇ ਖੇਤਰ ਦੇ ਵਿੱਚ ਮੱਲਾਂ ਮਾਰ ਰਹੀ ਇਹ ਸ਼ਖਸੀਅਤ ਪੰਜਾਬ ਹੋਮਗਾਰਡ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ। ਪ੍ਰੀਤਮ ਪਰਦੇਸੀ ਜੀ ਸਾਡੇ ਨਾਲ ਨੇ ਅੱਜ, ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਪ੍ਰੀਤਮ ਪਰਦੇਸੀ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਇਸ ਸਾਡੀ ਵੀਡੀਓ 'ਚ।
ਹਾਂਜੀ, ਸਭ ਤੋਂ ਪਹਿਲਾਂ ਜਿੰਨੇ ਵੀ ਸਾਡੇ ਸਰੋਤੇ ਵੀਰ ਸੁਣ ਰਹੇ ਨੇ, ਦੇਖ ਰਹੇ ਨੇ, ਮਨਦੀਪ ਜੀ ਤੁਹਾਡਾ ਵੀ ਬਹੁਤ ਬਹੁਤ ਵੀ ਤੁਸੀਂ ਇਹਨਾਂ ਰੱਬ ਵਰਗੀਆਂ ਰੂਹਾਂ ਨਾਲ ਰੂਬਰੂ ਕਰਾਉਣ ਦਾ ਮੈਨੂੰ ਮੌਕਾ ਦਿੱਤਾ ਹੈ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਪ੍ਰੀਤਮ ਪਰਦੇਸੀ ਜੀ, ਸ਼ੁਰੂਆਤ ਕਦੋਂ ਹੁੰਦੀ ਹੈ? ਅਸੀਂ ਦੇਖ ਰਹੇ ਹਾਂ ਕਿ ਤੁਸੀਂ ਬਹੁਤ ਸਾਰੇ ਗੀਤਕਾਰਾਂ ਦੇ ਲਿਖੇ ਹੋਏ ਗੀਤ ਜਿਹੜੇ ਹੈ ਉਹ ਗਾਏ ਨੇ, ਬਹੁਤ ਸਾਰੀਆਂ ਵੰਨਗੀਆਂ ਨੂੰ ਤੁਸੀਂ ਛੋਹਿਆ ਹੈ, ਜੇਕਰ ਉਹ ਭੰਗੜੇ ਦੀਆਂ ਬੋਲੀਆਂ ਹੋਣ, ਭਾਵੇਂ ਉਹ ਗੀਤ ਹੋਵੇ, ਗਾਇਕੀ ਹੋਵੇ, ਕਵਿਸ਼ਰੀ ਵੀ ਤੁਸੀਂ ਜਿਹੜੀ ਹੈ ਉਹ ਛੋਹੀ ਹੈ। ਗੱਲ ਜਿਹੜੀ ਹੈ ਇਹ ਕਦੋਂ ਸ਼ੁਰੂ ਹੁੰਦੀ ਹੈ ਤੁਹਾਡੀ, ਇਹ ਸਫ਼ਰ ਕਦੋਂ ਸ਼ੁਰੂ ਹੁੰਦਾ?
ਇਹ ਮੇਰਾ ਸਫ਼ਰ ਉੱਨੀ ਸੌ ਇਕਾਨਵੇਂ ਚ ਹੋਇਆ ਜੀ ਪਹਿਲੀ ਵਾਰੀ ਜਦੋਂ ਸਟੇਡੀਅਮ ਆਪਣੇ ਬਠਿੰਡੇ, ਜਦੋਂ ਬੱਚਿਆਂ ਦਾ ਭੰਗੜਾ ਤਿਆਰ ਕਰਾਇਆ ਤੇ ਜਿਸ ਵੇਲੇ ਮੈਂ ਉੱਥੇ ਸ਼ੇਰ ਲਾਇਆ, ਇਹ ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ ਸੋ ਇਹਨਾਂ ਦੀ ਇਹ ਜਿਹੜੀ ਸੀ ਲੈ ਸੁਰ ਬਹੁਤ ਵਧੀਆ, ਉਹ ਪਰਮਾਤਮਾ ਦੀ ਮਿਹਰ ਹੋ ਗਈ ਕੋਈ।
ਜੀ, ਠੀਕ ਹੈ ਜੀ, ਹੂੰ ਜੀ। ਜੀ।
ਤੇ ਉਸੇ ਪ੍ਰੋਗਰਾਮ ਦੇ ਵਿੱਚ ਸਾਡੇ ਪੰਜਾਬ ਹੋਮਗਾਰਡ ਦੇ ਬਹੁਤ ਹੀ ਵਧੀਆ, ਬਹੁਤ ਹੀ ਅਫਸਰ ਕਮਾਂਡੈਂਟ ਸਾਹਿਬ ਸਰਦਾਰ ਬਲਦੇਵ ਸਿੰਘ ਟਾਈਗਰ, ਜਿਹੜੇ ਉਸੇ ਪ੍ਰੋਗਰਾਮ 'ਚ ਬੈਠੇ ਸੀਗੇ, ਬਾਅਦ 'ਚ ਉਹ ਡੀਆਈਜੀ ਬਣ ਗਏ, ਡਿਵੀਜ਼ਨ ਕਮਾਂਡੈਂਟ।
ਹੂੰ ਜੀ ਹੂੰ ਜੀ ਹੂੰ
ਸੋ ਉਹਨਾਂ ਨੇ ਮੈਨੂੰ ਜਦੋਂ ਸੁਣਿਆ ਤਾਂ ਫਿਰ ਉਹਨਾਂ ਨੇ ਸੱਦ ਲਿਆ ਮੈਨੂੰ ਆਪਣੇ ਕੋਲੇ ਤੇ ਕਹਿੰਦਾ ਵੀ ਕਾਕਾ ਸਾਡਾ ਵੀ ਭੰਗੜਾ ਤਿਆਰ ਕਰਾ।
ਹੂੰ ਜੀ ਵਾਹ।
ਫਿਰ ਮੈਂ ਉਹਨਾਂ ਦਾ ਗਰੁੱਪ ਕੁੜੀਆਂ ਮੁੰਡਿਆਂ ਦਾ ਭੰਗੜਾ ਤਿਆਰ ਕਰਾਇਆ ਜੀ, ਫਰੀਦਕੋਟ ਲੈ ਗਏ।
ਹੂੰ ਜੀ।
ਤੇ ਉਦੋਂ ਸ਼ਾਇਦ ਮਹਿਲ ਸਿੰਘ ਭੁੱਲਰ ਸੀਗੇ ਸੀ ਆਈਪੀਐਸ, ਉਹ ਆਪਣੇ ਹੋਮਗਾਰਡ ਦੇ ਸ਼ਾਇਦ ਏਡੀਜੀਪੀ ਸੀ।
ਜੀ। ਹੂੰ
ਫਿਰ ਜਦੋਂ ਉਹਨਾਂ ਨੇ ਸੁਣਿਆ ਤੇ ਉਹ ਵੀ ਬੜੇ ਖੁਸ਼ ਹੋਏ।
ਠੀਕ ਆ।
ਫਿਰ ਕਿਉਂ ਮੈਂ ਤਾਂ ਰਿਕਸ਼ਾ ਚਲਾਉਂਦਾ ਹੁੰਦਾ ਸੀ ਜੀ, ਮੈਨੂੰ ਰਿਕਸ਼ਾ ਚਲਾਉਂਦੇ ਨੂੰ ਫੜ ਕੇ ਲੈ ਗਏ ਸੀਗੇ ਵੀ ਸਾਡਾ ਭੰਗੜਾ ਤਿਆਰ ਕਰਾ।
ਹੂੰ ਜੀ ਹੂੰ
ਬਸ ਉਹ ਬੋਲੀਆਂ ਸੁਣ ਕੇ ਉਹ ਕੋਈ ਪਰਮਾਤਮਾ ਦੀ ਮਿਹਰ ਹੋ ਗਈ, ਚਲੋ ਮੈਨੂੰ ਫਿਰ ਹੋਮਗਾਰਡ 'ਚ ਇਹਨਾਂ ਨੇ ਭਰਤੀ ਕਰ ਲਿਆ ਜੀ।
ਹੂੰ ਜੀ। ਇਹ ਕਿਹੜੇ ਸੰਨ ਦੀ ਗੱਲ ਹੈ ਤੁਹਾਡੀ ਭਰਤੀ ਦੀ?
ਇਹ ਮੇਰੀ ਸੀਗੀ ਚੁਰਾਨਵੇਂ ਦੀ ਜੀ, ਉੱਨੀ ਸੌ ਚੁਰਾਨਵੇਂ ਦੀ।
ਠੀਕ ਹੈ ਜੀ। ਹੂੰ ਤੇ ਬਹੁਤ ਵਧੀਆ ਗੱਲ ਹੈ। ਤੇ ਫਿਰ ਕਿਵੇਂ ਇਹ ਸਫ਼ਰ ਅੱਗੇ ਤੋਰਿਆ? ਗਾਇਕੀ ਦੇ ਖੇਤਰ ਦੇ ਵਿੱਚ ਕਿਸ ਨੇ ਬਾਂਹ ਫੜੀ? ਤੁਹਾਡੀ ਸਰਵਿਸ ਦੇ ਖੇਤਰ ਦੇ ਵਿੱਚ ਤੁਸੀਂ ਇਹ ਜੋ ਜ਼ਿਕਰ ਕੀਤਾ ਹੈ ਆਪਣੇ ਅਫਸਰ ਸਾਹਿਬਾਨ ਦਾ, ਉਹਨਾਂ ਨੇ ਤੁਹਾਡੀ ਇੱਥੇ ਬਾਂਹ ਫੜੀ। ਗਾਇਕੀ ਦੇ ਖੇਤਰ ਦੇ ਵਿੱਚ ਕਿਸ ਤੋਂ ਫਿਰ ਸਿੱਖਣ ਦਾ ਰਿਹਾ ਤੇ ਕਿਸ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਤੁਹਾਨੂੰ?
ਮੈਨੂੰ ਜਗਜੀਤ ਸਿੰਘ ਚੌਹਾਨ ਸੀਗੇ ਸਾਡੇ ਇੱਕ ਬਹੁਤ ਵਧੀਆ ਮਿੱਤਰ, ਉਹਨਾਂ ਨੇ ਮੇਰੀ ਟੇਪ ਕਰਾਈ ਪਹਿਲੀ ਬੰਨ ਸ਼ਗਨਾਂ ਦੇ ਗਾਨੇ,
ਜੀ ਜੀ। ਹੂੰ
ਤੇ ਉਹਨਾਂ ਦਾ ਬਹੁਤ ਸਹਿਯੋਗ ਰਿਹਾ ਜੀ ਮੇਰੇ ਨਾਲ।
ਜੀ।
ਉਹਨਾਂ ਤੋਂ ਬਾਅਦ ਫਿਰ ਬਾਈ ਮਲਕੀਤ ਸਿੰਘ ਬੁੱਟਰ, ਜਿਨ੍ਹਾਂ ਨੇ ਫਿਲਮ ਬਣਾਈ ਸੀ ਦੁੱਲਾ ਵੈਲੀ, ਉਹ ਐਸ ਆਈ ਨੇ ਆਪਣੇ ਪੰਜਾਬ ਪੁਲਿਸ 'ਚ, ਤੇ ਉਹਨਾਂ ਦਾ ਹੁਣ ਵੀ ਗੀਤ ਕੀਤਾ ਇੱਕ ਮੈਂ ਟਰਾਲਾ, ਉਹ ਮੈਡਮ ਨਾਲ ਆਪਣੇ ਅਮਨ ਸੰਧੂ ਜੀ, ਉਹ ਸਾਡਾ ਚੱਲ ਰਿਹਾ ਵੈਸੇ ਬਹੁਤ ਵਧੀਆ ਉਹਦਾ ਰਿਸਪੌਂਸ ਮਿਲ ਰਿਹਾ ਜੀ।
ਹੂੰ ਠੀਕ ਹੈ ਜੀ। ਜੀ। ਹੂੰ ਜੀ ਠੀਕ ਹੈ ਜੀ। ਜੀ।
ਤੇ ਉਹ ਮੇਰਾ ਬਹੁਤ ਇਸ ਟਾਈਮ ਬਹੁਤ ਹੀ ਮਤਲਬ ਮੈਨੂੰ ਸਾਥ ਦੇ ਰਹੇ ਨੇ ਬਾਈ ਮਲਕੀਤ ਸਿੰਘ ਬੁੱਟਰ ਸਾਹਿਬ।
ਹੂੰ ਜੀ।
ਤੇ ਜਿਹੜੀ ਪਹਿਲੀ ਟੇਪ ਸੀ ਮੇਰੀ ਬੰਨ ਸ਼ਗਨਾਂ ਦੇ ਗਾਨੇ, ਉਹ 'ਚ ਸੰਗੀਤ ਸੀ ਅਤੁਲ ਸ਼ਰਮਾ ਜੀ ਦਾ, ਉਹ ਵੀ ਠੀਕ ਰਿਹਾ, ਮਤਲਬ ਕਿ ਬਹੁਤ ਵਧੀਆ ਰਹੀ।
ਹੂੰ ਠੀਕ ਆ। ਜੀ।
ਫਿਰ ਹੌਲੀ ਹੌਲੀ ਚੱਲਦੇ ਚੱਲਦੇ ਫਿਰ ਹੁਣ ਬਾਈ ਮਲਕੀਤ ਬੁੱਟਰ ਕੋਲੇ ਆ ਗਏ ਜੀ।
ਜੀ।
ਆਏ ਹੁਣ ਥੋੜ੍ਹਾ ਬਹੁਤ ਕਰ ਰਹੇ ਨੇ ਮੇਰਾ।
ਬਹੁਤ ਵਧੀਆ ਗੱਲ ਹੈ।
ਹਾਂਜੀ।
ਤੇ ਬੰਨ ਸ਼ਗਨਾਂ ਦੇ ਗਾਨੇ ਹੁਣ ਆਪਾਂ ਸਾਡੀ ਗੱਲਬਾਤ ਦੇ ਇਸ ਪੜਾਅ ਤੇ ਸੁਣਦੇ ਹਾਂ।
ਉਹ ਬੰਨ ਸ਼ਗਨਾਂ ਦੇ ਗਾਨੇ ਸਾਨੂੰ ਭੁੱਲ ਕੇ ਰਕਾਨੇ, ਹਾਏ ਬੰਨ ਸ਼ਗਨਾਂ ਦੇ ਗਾਨੇ ਸਾਨੂੰ ਭੁੱਲ ਕੇ ਰਕਾਨੇ, ਡੋਲੀ ਚੜ ਜਾਗੇ ਮੁਖੜਾ ਲੁਕਾ ਕੇ, ਮਹਿੰਦੀ ਵਾਲੇ ਹੱਥਾਂ ਨਾਲ ਨੀ, ਮਹਿੰਦੀ ਵਾਲੇ ਹੱਥਾਂ ਨਾਲ ਨੀ, ਜਾਵੀਂ ਯਾਰ ਦੀ ਚਿਖਾ ਨੂੰ ਲਾਂਬੂ ਲਾ ਕੇ, ਮਹਿੰਦੀ ਵਾਲੇ ਹੱਥਾਂ ਨਾਲ ਨੀ।
ਜਦੋਂ ਚਮਚੇ ਨਾਲ ਢੋਲਕੀ ਵਜਾਉਣ ਕੁੜੀਆਂ, ਤੇਰੇ ਵਿਆਹ ਦੇ ਰਕਾਨੇ ਗੀਤ ਗਾਉਣ ਕੁੜੀਆਂ। ਜਦੋਂ ਚਮਚੇ ਨਾਲ ਢੋਲਕੀ ਵਜਾਉਣ ਕੁੜੀਆਂ, ਤੇਰੇ ਵਿਆਹ ਦੇ ਰਕਾਨੇ ਗੀਤ ਗਾਉਣ ਕੁੜੀਆਂ। ਯਾਰ ਬੈਠ ਜਾਂਦਾ ਮਨ ਸਮਝਾ ਕੇ, ਮਹਿੰਦੀ ਵਾਲੇ ਹੱਥਾਂ ਨਾਲ ਨੀ, ਮਹਿੰਦੀ ਵਾਲੇ ਹੱਥਾਂ ਨਾਲ ਨੀ, ਜਾਵੀਂ ਯਾਰ ਦੀ ਚਿਖਾ ਨੂੰ ਲੰਬ ਲਾ ਕੇ, ਮਹਿੰਦੀ ਵਾਲੇ ਹੱਥਾਂ ਨਾਲ ਨੀ।
ਬੰਨ ਸ਼ਗਨਾਂ ਦੇ ਗਾਨੇ ਅਸੀਂ ਗੀਤ ਸੁਣਿਆ, ਬੜਾ ਹੀ ਮਕਬੂਲ ਤੇ ਹਿੱਕ ਦੇ ਜ਼ੋਰ ਨਾਲ ਗਾਇਆ ਗਿਆ ਇਹ ਗੀਤ, ਬੜਾ ਮਕਬੂਲ ਹੋਇਆ ਸੀ ਇਹ ਗੀਤ ਪ੍ਰੀਤਮ ਪਰਦੇਸੀ ਜੀ ਤੁਹਾਡਾ। ਹੋਰ ਤੁਹਾਡੇ ਜੋ ਗੀਤ ਮਕਬੂਲ ਹੋਏ ਨੇ ਉਹਨਾਂ ਦੇ ਵਿੱਚ ਕਿਹੜੇ-ਕਿਹੜੇ ਖਾਸ ਗੀਤ ਤੁਸੀਂ ਸਮਝਦੇ ਹੋ ਤੁਹਾਨੂੰ ਜਿਨ੍ਹਾਂ ਨੇ ਪਛਾਣ ਦਵਾਈ ਹੈ?
ਪਛਾਣ ਤਾਂ ਜ਼ਿਆਦਾ ਮੇਰੀ ਇਸੇ ਨਾਲ ਹੀ ਬਣੀ ਸੀ ਜੀ, ਕਿਉਂਕਿ ਇੱਥੇ ਉਹ ਬੰਦੇ ਜਿਨ੍ਹਾਂ ਨੇ ਰਿਕਾਰਡਿੰਗ ਕੀਤੀ ਸੀ ਉਹ ਵੀ ਬੰਦੇ ਨਵੇਂ ਸੀ ਬਿਲਕੁਲ, ਤੇ ਮੈਨੂੰ ਵੀ ਨਹੀਂ ਪਤਾ ਸੀ ਇਸ ਬਾਰੇ।
ਜੀ, ਠੀਕ ਆ। ਹੂੰ ਜੀ,
ਉਹ ਸਾਡਾ ਮਾਸਟਰ ਫਿਰ ਕਿਸੇ ਹੋਰ ਕੰਪਨੀ ਨੇ ਖਰੀਦ ਲਿਆ, ਚੱਲੀ ਹੋਈ ਤਿੰਨ ਮਹੀਨੇ ਚੱਲ ਕੇ ਵੀ।
ਠੀਕ ਆ ਜੀ।
ਫਿਰ ਉਹਨਾਂ ਟਾਈਮਾਂ 'ਚ ਮੇਰੀ ਜਿਹੜੀ ਟੇਪ ਸੀਗੀ ਇੰਦਰਜੀਤ ਨਿੱਕੂ ਤੇ ਸਾਡੀ ਇਕੱਠਿਆਂ ਦੀ ਹੋਈ ਸੀ ਦੋਨਾਂ ਦੀ।
ਅੱਛਾ ਜੀ।
ਚਾਰ ਗੀਤ ਮੇਰੇ ਹੋਏ ਸੀ ਉਸੇ ਦਿਨ ਹੀ ਅਤੁਲ ਸ਼ਰਮਾ ਜੀ ਸੰਗੀਤ ਦੇ ਨਾਲ, ਤੇ ਚਾਰ ਹੀ ਉਹਨਾਂ ਦੇ ਹੋਏ ਵੀ ਜੇ ਦੁਪਹਿਰੇ ਮੈਨੂੰ ਮਿਲ ਗਿਆ ਤੇ ਦੁਪਹਿਰ ਤੋਂ ਬਾਅਦ ਫਿਰ ਉਹਨਾਂ ਨੂੰ।
ਹੂੰ ਠੀਕ ਆ ਹੂੰ ਜੀ।
ਬਹੁਤ ਉਸ ਤੋਂ ਬਾਅਦ ਫਿਰ ਜਿਵੇਂ ਜਿਵੇਂ ਚੱਲਦਾ ਰਿਹਾ ਕੰਮ, ਫਿਰ ਅੱਗੇ ਕੋਈ ਬਾਅਦ ਚ ਬਾਈ ਮਲਕੀਤ ਸਿੰਘ ਬੁੱਟਰ ਮਿਲੇ ਹੌਲੇ ਹੌਲੇ, ਹੁਣ ਉਹਨਾਂ ਦੇ ਮੈਂ ਕਰ ਰਿਹਾ ਜੀ ਡਿਊਟ ਗੀਤ ਕਰ ਰਿਹਾ ਜੀ ਸਾਡੇ।
ਠੀਕ ਆ ਜੀ। ਤੇ ਸੰਘਰਸ਼ ਦੀ ਗੱਲ ਕਰਾਂਗੇ ਪ੍ਰੀਤਮ ਪਰਦੇਸੀ ਜੀ, ਇਸ ਲਾਈਨ ਦੇ ਵਿੱਚ ਕੰਪੀਟੀਸ਼ਨ ਬਹੁਤ ਜ਼ਿਆਦਾ ਹੋ ਜਾਂਦਾ ਹੈ, ਸੰਘਰਸ਼ ਬਹੁਤ ਹੋ ਜਾਂਦਾ ਹੈ, ਇਨਵੈਸਟਮੈਂਟ ਬਹੁਤ ਹੁੰਦਾ ਹੈ, ਪੈਸੇ ਦੀ ਮੰਗ ਜਿਹੜੀ ਹੈ ਉਹ ਬੜੀ ਹੁੰਦੀ ਹੈ ਟੇਪਾਂ ਕਰਾਉਣ ਕਢਾਉਣ ਦੇ ਵਿੱਚ।
ਹਾਂਜੀ ਹਾਂਜੀ।
ਤੁਹਾਡਾ ਸੰਘਰਸ਼ ਕਿਸ ਤਰ੍ਹਾਂ ਦਾ ਰਿਹਾ?
ਸੰਘਰਸ਼ ਦੇਖੋ ਜੀ, ਪ੍ਰਮਾਤਮਾ ਆਪੇ ਹੀ ਕਹਿੰਦਾ ਕਰੇ ਕਰਾਵੇ ਆਪੇ ਆਪ, ਉਹ ਜਿੱਦਾਂ ਹੀ ਉਹ ਆਪੇ ਆਪ ਹੀ ਮੇਲ ਇਹੋ ਜਿਹਾ ਮਿਲਾਈ ਜਾਂਦਾ ਜੀ।
ਠੀਕ ਆ। ਹੂੰ
ਮੇਰੇ ਕੋਲ ਤਾਂ ਕੁਝ ਵੀ ਨਹੀਂ ਹੈ ਜਮਾਂ ਹੀ, ਮੈਂ ਸਹੀ ਕਹਿ ਰਿਹਾ ਬਿਲਕੁਲ ਵੀ ਜੇ ਪ੍ਰਮਾਤਮਾ ਨੇ ਕੋਈ ਮਾੜਾ ਮੋਟਾ ਮੈਨੂੰ ਹੁਨਰ ਦਿੱਤਾ ਗਾਉਣ ਦਾ, ਤਾਂ ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਮੇਰੀ ਬਾਂਹ ਫੜੋ ਕੋਈ।
ਜੀ। ਹੂੰ ਜੀ।
ਮੇਰੇ ਤੇ ਬਹੁਤ ਵੱਡੀਆਂ ਮੁਸੀਬਤਾਂ ਆਈਆਂ, ਮੈਨੂੰ ਪਤਾ ਜਾਂ ਮੇਰੇ ਪਰਮਾਤਮਾ ਨੂੰ ਪਤਾ, ਇੰਨਾ ਮੈਨੂੰ ਪਤਾ ਵੀ ਜੇ ਮੈਨੂੰ ਕੋਈ ਵਧੀਆ ਸਾਥ ਦੇਵੇ ਮੈਂ ਗਾਇਕੀ ਦਿਖਾ ਸਕਦਾ ਵੀ ਕਿਹਨੂੰ ਕਹਿੰਦੇ ਗਾਇਕੀ।
ਹੂੰ ਜੀ। ਹੂੰ ਵਾਹ।
ਔਰ ਨਸ਼ੇ ਪੱਤੇ ਲੋਕ ਛੱਡ ਦੇਣਗੇ, ਜਮਾਂ ਗਾਉਣ ਭੰਗੜੇ ਦੇ ਵਿੱਚ ਹੀ ਆ ਜਾਣਗੇ।
ਹੂੰ
ਬੰਦੇ ਦੇ ਵਿੱਚ ਇੰਨਾ ਨਸ਼ਾ ਹੈ ਨਾ, ਖੁਦ ਆਪਣੇ ਚ ਇਹਦੇ ਚ ਇੰਨਾ ਨਸ਼ਾ ਹੈ, ਇਹ ਪਤਾ ਹੀ ਨਹੀਂ।
ਜੀ। ਹੂੰ
ਨਾਚ ਰੇ ਮਨ ਨਾਚ, ਸਤਿਗੁਰ ਕੇ ਅੱਗੇ ਨਾਚ, ਕਿਉਂਕਿ ਅਸੀਂ ਨਾ ਪਰਮਾਤਮਾ ਦੀ ਨਿਗਾਹ 'ਚ ਹੀ ਹੈ।
ਵਾਹ। ਹੂੰ
ਇਹ ਸਾਡੇ ਅੰਦਰ ਚਿੱਪਾਂ ਲੱਗੀਆਂ ਹੋਈਆਂ, ਸੱਚ ਝੂਠ ਦੀਆਂ ਜੋ ਵੀ ਹੈ।
ਠੀਕ ਆ।
ਇਹ ਕਦੋਂ ਚੱਲਣਗੀਆਂ?
ਹੂੰ
ਜਦੋਂ ਬੰਦਾ ਰਾਮਬਾਗ 'ਚ ਪੈਂਦਾ ਨਾ ਲੱਕੜਾਂ ਤੇ, ਫਿਰ ਉਹਦੇ ਸਿਰ 'ਚ ਜਦੋਂ ਮਾਰਦੇ ਆ ਨਾ ਸੋਟੀ, ਉਹ ਫਿਰ ਚਿੱਪ ਉਹਨੂੰ ਦਿਸਦੀ ਹੈ ਇਕੱਲੇ ਨੂੰ, ਉਹ ਜਿਹਨੂੰ ਨਾ ਐਲ ਸੀ ਡੀ ਲਾ ਦਿੰਦੇ ਉਹਦੇ ਮੂਹਰੇ ਵੀ ਮੈਂ ਕੀ ਕੀ ਕਰ ਰਿਹਾ।
ਹੂੰ ਜੀ। ਹੂੰ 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 ਹੂੰ
ਇਹ ਜਿਹੜੇ ਮੇਰੇ ਭੈਣ ਭਰਾ ਨੂੰ ਜੋ ਵੀ ਨਸ਼ਾ ਕਰ ਰਹੇ ਨੇ ਅੱਜ ਕੱਲ੍ਹ, ਮੇਰੀ ਬੇਨਤੀ ਹੈ ਸਾਡੀਆਂ ਭੈਣਾਂ ਨੂੰ, ਸਾਡੇ ਭਰਾਵਾਂ ਨੂੰ, ਬਚ ਜੋ, ਕੁਛ ਨਹੀਂ ਪਿਆ ਇਹ 'ਚ।
ਹੂੰ ਹੂੰ
ਸਿਰਫ ਬਹੱਤਰ ਘੰਟੇ ਕੱਢ ਲਓ ਤੁਸੀਂ, ਬਹੱਤਰ ਘੰਟੇ, ਦੋ ਰਾਤਾਂ ਤੇ ਇੱਕ ਦਿਨ, ਤੇ ਜ਼ਿੰਦਗੀ ਸਵਰ ਜਾਣੀ ਹੈ।
ਹੂੰ ਹੂੰ
ਇਹ 'ਚ ਕੁਛ ਵੀ ਹੈ ਨਹੀਂ।
ਜੀ।
ਖੁਦ ਆਪਣੇ ਬਹੁਤ ਨਸ਼ਾ ਹੈ। ਆਪ ਕਹਿੰਦਾ ਮਨ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਹੂੰ ਵਾਹ।
ਵੀ ਤੁਸੀਂ ਆਪਣੇ ਆਪ ਨੂੰ ਪਛਾਣੋ ਮੈਂ ਕੀ ਹਾਂ, ਉਸ ਪਰਮਾਤਮਾ ਨੇ ਆਪ ਦਾ ਰੂਪ ਬਣਾ ਕੇ ਦਿੱਤਾ ਹੈ।
ਹੂੰ ਜੀ।
Pritam Pardesi ਜੀ, ਅੱਜ ਕੱਲ੍ਹ ਦੇ ਜੋ ਨੌਜਵਾਨ ਗਾਇਕ ਗਾ ਰਹੇ ਨੇ ਗੀਤ, ਕਮਰਸ਼ੀਅਲ ਜ਼ਿਆਦਾ ਗਾਉਂਦੇ ਆ ਉਹ। ਅੱਜ ਕੱਲ੍ਹ ਦੀ ਗਾਇਕੀ ਨੂੰ ਤੇ ਜਦੋਂ ਤੁਸੀਂ ਸ਼ੁਰੂ ਕੀਤਾ ਸੀ ਚੁਰਾਨਵੇਂ ਵੇਲੇ ਜਾਂ ਉਦੋਂ ਵੇਲੇ, ਉਸ ਗਾਇਕੀ ਨੂੰ ਕਿਵੇਂ ਦੇਖਦੇ ਹੋ?
ਹਾਂਜੀ
ਆਪਸ 'ਚ ਕਿਵੇਂ ਇਸ ਦਾ ਦੇਖਦੇ ਹੋ, ਕੀ ਤਾਲਮੇਲ ਹੈ ਜਾਂ ਇਹਦੇ ਕੀ ਵਖਰੇਵਾਂ ਹੈ?
ਵਰਕਿਆ ਮੈਨੂੰ ਤਾਂ ਜੀ ਸਭ ਤੋਂ ਵਧੀਆ, ਬਸ ਤੁਹਾਨੂੰ ਕੀ ਦੱਸਾਂ, ਮੈਨੂੰ ਮਾਨਕ ਸਾਹਿਬ ਬਹੁਤ ਵਧੀਆ ਪਸੰਦ ਸੀਗੇ ਵੀ ਮੇਰੀ ਰੂਹ ਖੁਸ਼ ਹੋ ਜਾਏ ਜਦੋਂ ਮੈਂ ਮਾਨਕ ਸਾਹਿਬ ਨੂੰ ਸੁਣਨਾ, ਬਾ ਅੰਦਰੋਂ ਮਤਲਬ ਕਿ ਨਾ ਰੂਹ ਖਿੜ ਜਾਂਦੀ ਸੀ ਜੀ।
ਜੀ। ਹੂੰ ਵਾਹ। ਹੂੰ ਜੀ
ਮੈਨੂੰ ਜ਼ਿਆਦਾ ਮਾਨਕ ਸਾਹਿਬ ਬਹੁਤ ਵਧੀਆ ਲੱਗਦੇ ਸੀ, ਬਹੁਤ ਹੀ ਵਧੀਆ।
ਜੀ ਜੀ। ਤੇ ਮਾਣਕ ਸਾਹਿਬ ਦਾ ਕੋਈ ਇੱਕ ਅੱਧਾ ਨਗਮਾ ਵੈਸੇ ਹੀ ਛੋਹ ਲਓ।
ਲੋ ਪੇਸ਼ ਕਰਨ ਲੱਗਾ ਮੈਂ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਨਕ ਸਾਹਿਬ ਜੀ ਦਾ ਗੀਤ, ਬਹੁਤ ਹੀ ਮਕਬੂਲ ਗੀਤ ਜਿਹੜਾ ਲੋਕ ਗੀਤ ਬਣ ਚੁੱਕਿਆ ਹੈ ਸਕੂਲਾਂ ਕਾਲਜਾਂ ਦੇ ਵਿੱਚ, ਜੋ ਵੀ ਕਲਾਕਾਰ ਗਾਉਂਦੇ ਨੇ ਹੁਣ ਹਰੇਕ ਹੀ ਗਾ ਕੇ ਛੱਡਦਾ ਉਸਨੂੰ। ਤੇ ਮੇਰੇ ਨਾਲ ਮੇਰਾ ਸਾਥ ਦੇ ਰਹੇ ਨੇ ਸਾਡੇ ਉਸਤਾਦ ਜੀ ਨਰੇਸ਼ ਬਾਵਾ ਜੀ, ਜਿਹੜੇ ਮੇਰੇ ਨਾਲ ਪ੍ਰੋਗਰਾਮਾਂ ਤੇ ਵੀ ਜਾਂਦੇ ਨੇ। ਇਹ ਬਹੁਤ ਵਧੀਆ ਇਹਨਾਂ ਦਾ ਕੰਮ, ਇਹਨਾਂ ਕੋਲੇ ਬੱਚੇ ਬਹੁਤ ਆਉਂਦੇ ਨੇ ਸਿੱਖਣ ਵਾਸਤੇ। ਤੇ ਪੇਸ਼ ਕਰਨ ਲੱਗਾ ਚਾਦਰ।
ਹੋ ਬੂਰ ਪਿਆ ਕਣਕਾਂ ਨੂੰ ਮੋਏ, ਤੇ ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਥੀਆਂ, ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਹੋ ਗਿਣ ਮੈਂ ਦਿਨਾਂ ਦੀਆਂ ਖਾਂਜਾਂ ਵੇ ਬਾਬਲ, ਤੇ ਅਸਾਂ ਸਦਕਾਣਾ ਹੰਢਾਈਆਂ। ਹੋ ਕੂੰਜਾਂ ਵਾਂਗ ਪਰੌਣੀਆਂ ਧੀਆਂ, ਤੇਰੇ ਵਿਹੜੇ ਦਾ ਦਿਨ ਆਈਆਂ। ਉਹ ਮੈਂ ਚਾਦਰ ਕੱਢਦੀ ਨੀ ਗਿਣ ਤੋਕੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਵਿੱਚ ਜੀਨੀ ਤੋਤਾਂ ਵਿੱਚ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਉਹ ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ, ਪਾਵਾਂ ਵੇਲਾਂ, ਪਾਵਾਂ ਵੇਲਾਂ, ਪਾਵਾਂ ਵੇਲਾਂ।
ਹੋ ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾ, ਸਾਡੇ ਪਿੰਡ ਦੇ ਟੇਸਣ ਤਾਂ ਨਾ ਰੁਕਦੀਆਂ ਰੇਲਾਂ। ਦੇਸ਼ਾਂ ਦਾ ਰਾਜਾ ਨੀ ਮੇਰਾ ਧਰਮੀ ਬਾਬਲ, ਮੈਂ ਆ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ, ਮੈਂ ਆਖ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ।
ਜੀ, ਮਾਣਕ ਸਾਹਿਬ ਦਾ ਵੀ ਇੱਕ ਗੀਤ ਜਿਹੜਾ ਹੈ ਤੁਸੀਂ ਛੋਇਆ, ਬੜੀ ਬਖੂਬੀ ਤੁਸੀਂ ਇਹ ਗੀਤ ਨਿਭਾਇਆ ਵੀ। ਤੇ ਤੁਹਾਡੇ ਮਾਣਕ ਸਾਹਿਬ ਤੁਸੀਂ ਕਹਿੰਦੇ ਹੋ ਵੀ ਤੁਹਾਨੂੰ ਬਹੁਤ ਵਧੀਆ ਲੱਗਦੇ ਸੀ ਸੁਣਨਾ, ਉਹਨਾਂ ਨੂੰ ਪਸੰਦ ਸੀਗਾ। ਹੋਰ ਕਿਹੜੇ-ਕਿਹੜੇ ਤੁਹਾਡੇ ਗਾਇਕੀ ਦੇ ਸਫ਼ਰ ਦੇ ਵਿੱਚ ਤੁਹਾਡੇ ਆਦਰਸ਼ ਰਹੇ ਨੇ ਗਾਇਕ ਜਿਨ੍ਹਾਂ ਨੂੰ ਤੁਸੀਂ ਬਹੁਤ ਸੁਣਿਆ ਹੈ?
ਮੈਂ ਤਕਰੀਬਨ ਤੋਂ ਇੱਕ ਗੁਰਦਾਸ ਮਾਨ ਸਾਹਿਬ ਹੋ ਗਏ ਜਿਵੇਂ ਜੀ, ਬਹੁਤ ਵਧੀਆ ਲੱਗਦੇ ਨੇ ਵੀ, ਬਹੁਤ ਹੀ ਵਧੀਆ, ਜਿੰਨਾ ਹੀ ਵੀ ਰੂਹ ਨੂੰ ਛੂੰਹਦੇ ਹੈਗੇ ਇਹ ਵੀ, ਬਹੁਤ ਹੀ ਕਿਆ ਬਾਤ ਹੈ।
ਜੀ। ਹੂੰ। ਵਾਹ। ਹੂੰ। ਠੀਕ ਆ।
ਬੱਬੂ ਮਾਨ ਜੀ ਹੋ ਗਏ, ਬਹੁਤ ਵਧੀਆ, ਉਹਨਾਂ ਦਾ ਵੀ ਗੀਤਾਂ ਦਾ ਮਤਲਬ ਕਿ ਜੋਸ਼ ਆਉਂਦਾ ਵੀ ਸੁਣ ਕੇ।
ਜੀ। ਜੀ।
ਜੇ ਮੈਂ ਤਾਂ ਐਂ ਕਹਿੰਦਾ ਵੀ ਜਿਵੇਂ ਹੁਣ ਫਿਲਮ ਬਣਾਈ ਉਹਨਾਂ ਨੇ, ਬਹੁਤ ਵਧੀਆ ਜੀ, ਬਹੁਤ ਹੀ ਵਧੀਆ।
ਹੂੰ। ਹੂੰ।
ਸੋ ਸੋ ਮੈਂ ਤਾਂ ਇਹੀ ਕਹੂੰਗਾ ਵੀ ਜੇ ਕੋਈ ਇਹੋ ਜਿਹਾ ਕੋਈ ਸਾਡਾ ਭਰਾ ਕੋਈ ਗਾਣਾ ਲਿਖੇ ਨਸ਼ਿਆਂ ਦੇ ਵਿਰੁੱਧ 'ਚ, ਵੀ ਅਸੀਂ ਉਹਨਾਂ ਜਿੰਨੀ ਪਬਲਿਕ ਹੈ, ਜਿਹੜੇ ਅੱਜ ਕੱਲ੍ਹ ਬੱਚੇ ਨੌਜਵਾਨ ਮੁੰਡੇ ਕੁੜੀਆਂ ਬਹੁਤ ਦੇਖਦੇ ਆ, ਪੁਲਿਸ ਵੀ ਬਹੁਤ ਜ਼ੋਰ ਲਾ ਰਹੀ ਹੈ, ਪ੍ਰਸ਼ਾਸਨ ਬਹੁਤ ਜ਼ੋਰ ਲਾ ਰਿਹਾ, ਸਰਕਾਰ ਬਹੁਤ ਜ਼ੋਰ ਲਾ ਰਹੀ ਹੈ, ਵੀ ਜਾਣੀ ਕਿ ਕੋਈ ਮੈਨੂੰ ਕੋਈ ਐਸਾ ਗੀਤ ਦੇਵੇ ਤੇ ਮੈਂ ਦੁਨੀਆ ਨੂੰ ਇੱਧਰ ਹੀ ਲਾ ਦੂੰਗਾ ਵੀ ਨੱਚਣ ਟੱਪਣ 'ਚ ਸਾਰੇ ਆਪਣੇ ਇਸ 'ਚ ਮਸਤ ਹੋ ਜਾਣ।
ਵਾਹ। ਹੂੰ। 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 ਵਾਹ, ਤੇ ਬਹੁਤ ਅੱਛੀ ਗੱਲ ਹੈ। ਬਹੁਤ ਜ਼ਿਆਦਾ ਪੈਸਾ ਅੱਜ ਕੱਲ੍ਹ ਦੇ ਨੌਜਵਾਨ ਗਾਇਕੀ ਦੇ ਖੇਤਰ ਦੇ ਵਿੱਚ ਆਉਣ ਲਈ ਲਾ ਦਿੰਦੇ ਆ।
ਹਾਂਜੀ
ਅੱਗੇ ਜਦੋਂ ਟੇਪਾਂ ਚੱਲਦੀਆਂ ਸੀਗੀਆਂ ਉਦੋਂ ਵੀਡੀਓ ਦਾ ਚੱਲਣ ਨਹੀਂ ਸੀ, ਅੱਜ ਨਾਲ ਨਾਲ ਵੀਡੀਓ ਵੀ ਕਰਨੀ ਪੈਂਦੀ ਹੈ।
ਹਾਂਜੀ।
YouTube ਤੇ ਜੇ ਤੁਸੀਂ ਛਾਣਾ ਹੈ ਤਾਂ ਵੀਡੀਓ ਵੀ ਕਰਨੀ ਪੈਂਦੀ ਹੈ। ਇਸ ਨੂੰ ਕਿਵੇਂ ਦੇਖਦੇ ਹੋ, ਅੱਜ ਕੱਲ੍ਹ ਦੇ ਜੋ ਖਰਚੇ ਕਰ ਰਹੇ ਆ ਨੌਜਵਾਨ ਜਾਂ ਉਸ ਵੇਲੇ ਟੇਪਾਂ ਵੇਲਿਆਂ ਜਦੋਂ ਆਡੀਓ ਟਰੈਕ ਆਉਂਦੇ ਸੀ, ਇਹ ਕਿਵੇਂ ਦੇਖਦੇ ਹੋ?
ਦੇਖੋ ਜੀ, ਮੇਰੀ ਤਾਂ ਇਹੀ ਬੇਨਤੀ ਹੈ ਜੀ, ਮੇਰੇ ਕੋਲ ਤਾਂ ਕੁਝ ਵੀ ਨਹੀਂ ਹੈ, ਮੈਂ ਬਹੁਤ ਹੀ ਗਰੀਬ ਘਰੋਂ ਹਾਂ, ਤੁਹਾਨੂੰ ਦੱਸਿਆ ਜੀ। ਮੇਰੇ ਡੈਡੀ ਜੀ ਰਿਕਸ਼ਾ ਚਲਾਉਂਦੇ ਸੀ, ਮੈਂ ਰਿਕਸ਼ਾ ਚਲਾਉਂਦਾ ਰਿਹਾ, ਤੇ ਮੇਰੇ ਕੋਲ ਇੰਨੀ ਹੈਸੀਅਤ ਹੈ ਨਹੀਂ।
ਹੂੰ। ਠੀਕ ਹੈ।
ਹਾਂ, ਇੰਨਾ ਜ਼ਰੂਰ ਹੈ ਗੀਤ ਮੇਰੇ ਹੋਏ ਪਏ ਨੇ ਡਿਊਟ, ਪਰ ਜੇ ਕੋਈ ਮੈਨੂੰ ਮੁੰਡਾ ਕੁੜੀ ਕੋਈ ਮਾਡਲ ਕੋਈ ਪੈਸੇ ਖਰਚਣ ਵਾਲਾ ਮਿਲ ਜੇ, ਮੇਰੀ ਹੈਲਪ ਕਰ ਦੇ, ਤਾਂ ਗੀਤ ਬਹੁਤ ਵਧੀਆ ਪਰਿਵਾਰਕ ਗੀਤ ਨੇ ਉਹ, ਕਿਉਂਕਿ ਬਹੁਤ ਹੀ ਵਧੀਆ ਗੀਤ ਨੇ, ਜਦੋਂ ਤੁਹਾਨੂੰ ਸੁਣਾਵਾਂਗੇ ਤੁਸੀਂ ਆਪੇ ਕਹੋਗੇ।
ਹੂੰ। ਜੀ ਜੀ। ਹੂੰ। ਹੂੰ।
ਤੋ ਸੋ ਮੇਰੀ ਤਾਂ ਇਹ ਬੇਨਤੀ ਹੈ, ਜੇ ਤੁਹਾਡੇ ਜਰੀਏ ਕੋਈ ਸਾਡਾ ਭੈਣ ਭਰਾ ਕੋਈ ਬੱਚਾ ਕੋਈ ਮਾਡਲਿੰਗ ਕਰਨਾ ਚਾਹੁੰਦਾ ਹੋਵੇ, ਉਹ ਗੀਤ ਬਹੁਤ ਵਧੀਆ ਨੇ, ਸਵਾਲ ਜਵਾਬ ਇਹ ਘਰੇਲੂ ਗੀਤ ਨੇ।
ਜੀ ਜੀ। ਪ੍ਰੀਤਮ ਪਰਦੇਸੀ ਜੀ, ਜੇ ਤੁਸੀਂ ਆਏ ਨਾ ਸਮਝੋ ਵੀ ਤੁਹਾਡਾ ਗੀਤ ਕਿਤੇ ਨਿਕਲ ਨਾ ਜਾਵੇ ਇਸ ਵੀਡੀਓ ਦੇ ਮਾਧਿਅਮ ਰਾਹੀਂ, ਤੇ ਜੇਕਰ ਇਸ ਤਰ੍ਹਾਂ ਨਹੀਂ ਹੈ ਤਾਂ ਕੋਈ ਇੱਕ ਅੱਧੀ ਝਲਕੀ ਸਾਨੂੰ ਉਹਨਾਂ ਦੀ ਡਿਊਟ ਗੀਤਾਂ ਦੀ ਵੀ ਦੇ ਦਿਓ।
ਹਾਂਜੀ, ਫਿਰ ਉਹ ਗੀਤ ਇੱਕ ਅਸੀਂ ਹੈਗਾ ਵੀ ਜਿਵੇਂ ਨਵਾਂ ਨਵਾਂ ਵਿਆਹ ਹੋਇਆ ਫੌਜੀ ਦਾ,
ਜੀ।
ਉਹ ਵਿਆਹ ਹੋ ਗਿਆ ਤੇ ਉਧਰੋਂ ਜੰਗ ਲੱਗ ਗਈ ਹੈ।
ਹੂੰ।
ਜਦੋਂ ਜੰਗ ਲੱਗ ਗਈ ਤੇ ਉਹ ਚਲਾ ਗਿਆ ਬਾਰਡਰ ਤੇ।
ਜੀ।
ਹੁਣ ਜਿਹੜੀ ਉਹਦੀ ਘਰ ਵਾਲੀ ਹੈ ਫੌਜਣ, ਉਹ ਕਹਿ ਰਹੀ ਹੁਣ ਹੁਣ ਤੁਹਾਨੂੰ ਚਲੋ ਮੈਂ ਕੁੜੀਆਂ ਸਮਝ ਲਓ, ਮੈਂ ਫੌਜਣ ਹੈ ਤੇ ਮੈਂ ਫੌਜੀ ਬਣ ਜਾਊਂਗਾ।
ਹੂੰ। ਹੂੰ। ਜੀ ਜੀ ਜੀ।
ਹੋ ਮਾਹੀ ਮਾਹੀ ਜਿੰਦ ਕੂਕਦੀ,
ਹੂੰ।
ਚੜ੍ਹ ਕੋਠੇ ਉੱਤੇ ਔਸੀਆਂ ਮੈਂ ਪਾਵਾਂ, ਵੇ ਛੁੱਟੀ ਲੈ ਕੇ ਆ ਜਾ ਫੌਜੀਆ, ਉਹ ਛੁੱਟੀ ਲੈ ਕੇ ਆ ਜਾ ਫੌਜੀਆ, ਵੇ ਛੁੱਟੀ ਲੈ ਕੇ ਆ ਜਾ ਫੌਜੀਆ, ਵੇ ਚੂੜੇ ਵਾਲੀਆਂ ਉਡੀਕਦੀਆਂ ਬਾਵਾਂ, ਛੁੱਟੀ ਲੈ ਕੇ ਆ ਜਾ ਫੌਜੀਆਂ, ਵੇ ਚੂੜੇ ਵਾਲੀਆਂ ਉਡੀਕਦੀਆਂ ਬਾਵਾਂ।
ਵਾਹ।
ਹੁਣ ਫੌਜੀ ਕੀ ਜਵਾਬ ਦੇ ਰਿਹਾ?
ਹੂੰ।
ਉਹ ਠੀਕ ਨਾ ਹਾਲਾਤ ਦੇਸ਼ ਦਾ, ਹੈ ਠੀਕ ਨਾ ਹਾਲਾਤ ਦੇਸ਼ ਦੇ, ਨੀ ਡਿਊਟੀ ਬਾਰਡਰਾਂ ਦੇ ਉੱਤੇ ਸਾਡੀ ਲਾਈ, ਅਸੀਂ ਮਜਬੂਰ ਗੋਰੀਏ, ਹਾਏ ਅਸੀਂ ਮਜਬੂਰ ਗੋਰੀਏ, ਨੀ ਬੰਦ ਛੁੱਟੀਆਂ ਦੀ ਵਾਇਰਲੈਸ ਆਈ, ਅਸੀਂ ਮਜਬੂਰ ਗੋਰੀਏ, ਨੀ ਬੰਦ ਛੁੱਟੀਆਂ ਦੀ ਵਾਇਰਲੈਸ ਆਈ।
ਵਾਹ ਪ੍ਰੀਤਮ ਪਰਦੇਸੀ ਜੀ, ਵਾਕਈ ਡਿਊਟ ਜਿਹੜੇ ਨੇ ਉਹ ਵੀ ਤੁਹਾਡੇ ਦਮਦਾਰ ਨੇ। ਤੇ ਹੁਣ ਪਿੱਛੇ ਜਿਹੇ ਇੱਕ ਜਿਹੜਾ ਗੀਤ ਜਿਸ ਦੇ ਕਰਕੇ ਤੁਸੀਂ ਦੁਬਾਰਾ ਚਰਚਾ 'ਚ ਆਏ ਹੋ, ਬੜਾ ਹੀ ਮਕਬੂਲ ਉਹ ਗੀਤ ਹੋਇਆ ਹੈਗਾ। ਉਹ ਗੀਤ ਲਿਖਿਆ ਕਿਸਨੇ ਸੀ ਜਿਹੜਾ ਅਸੀਂ ਤੁਹਾਨੂੰ ਬੜੀਆਂ ਵਾਇਰਲ ਵੀਡੀਓ 'ਚ ਗਾਉਂਦਿਆਂ ਵੇਖਿਆ ਹੈ? ਦੁਬਾਰਾ ਤੁਹਾਡਾ ਨਾਂ ਜਿਹੜਾ ਹੈ ਉਹ ਤੁਹਾਡੇ ਤੱਕ ਅਪਰੋਚਾਂ ਜਿਹੜੀਆਂ ਉਹ ਦੁਬਾਰਾ ਹੋ ਰਹੀਆਂ ਨੇ, ਉਹ ਗੀਤ ਕਿਹੜਾ ਹੈ ਤੇ ਉਸ ਦੇ ਗੀਤਕਾਰ ਕੌਣ ਨੇ?
ਹਾਂਜੀ, ਉਹ ਗੀਤ ਨੇ ਬਹੁਤ ਵਧੀਆ ਲਿਖਿਆ ਹੈ ਸਾਡੇ ਭਾਈ ਸਾਹਿਬ ਹਰਵਿੰਦਰ ਰੋਮਾਣਾ ਜੀ।
ਹੂੰ ਜੀ।
ਉਹਨਾਂ ਨੇ ਇੱਕ ਅੱਜ ਕੱਲ੍ਹ ਦੇ ਬੱਚਿਆਂ ਨੂੰ, ਕੁੜੀਆਂ ਨੂੰ ਨਸੀਹਤ ਦਿੱਤੀ ਹੈ ਵੀ ਬੱਚਿਓ ਦੇਖੋ ਬੇਟਾ, ਤੁਸੀਂ ਕੁੜੀਆਂ ਜੇ ਜਿਵੇਂ ਪਹਿਲਾਂ ਨੱਕ ਵਿੱਚ ਕੋਕਾ ਵੀ ਨਾ ਕੋਈ ਚੈਨੀ ਆ ਤੁਹਾਡੇ, ਨਾ ਕੋਈ ਚੂੜੀਆਂ ਨੇ, ਕੁਝ ਵੀ ਹੈ ਨਹੀਂ ਕਹਿੰਦੇ।
ਹੂੰ ਜੀ, ਹੂੰ
ਉਹ ਸਿਰਫ ਇੱਕ ਉਹਨਾਂ ਨੂੰ ਸਮਝਾਇਆ ਵੀ ਤੁਹਾਡੇ ਨੱਕ ਕੰਨ ਦੇ ਵਿੱਚ ਕੁਝ ਵੀ ਹੈ ਨਹੀਂ, ਵੀ ਤੁਸੀਂ ਇਹਨੂੰ ਕਿਉਂ ਭੁੱਲ ਗਏ ਹੋ, ਆਪਣਾ ਵਿਰਸਾ ਕਿਉਂ ਛੱਡਤਾ ਤੁਸੀਂ, ਵੀ ਤੁਸੀਂ ਸਾਰਾ ਕੁਝ ਛੱਡਦੇ ਜਾਂਦੇ ਹੋ।
ਹੂੰ ਠੀਕ ਆ। ਹੂੰ ਜੀ
ਸੋ ਉਹ ਵੀ ਤੁਹਾਨੂੰ ਸੁਣਾਵਾਂਗੇ, ਠੀਕ ਹੈ ਜੀ।
ਜੀ ਬਿਲਕੁਲ, ਅਸੀਂ ਉਹ ਸੁਣਦੇ ਹਾਂ ਤੁਹਾਡੇ ਤੋਂ ਉਹ।
ਹਾਂਜੀ।
ਉਹ ਨੱਕ ਵਿੱਚ ਤੁਹਾਡੇ ਲੌਂਗ ਨਾ ਮਛਲੀ, ਨੱਕ ਵਿੱਚ ਤੁਹਾਡੇ ਲੌਂਗ ਨਾ ਮਛਲੀ, ਨਾ ਕੋਕਾ ਭਰੇ ਗਵਾਹੀਆਂ, ਨੀ ਪੰਜਾਬਣ ਕੁੜੀਓ, ਨੀ ਪੰਜਾਬਣ ਕੁੜੀਓ, ਛੱਡ ਵਿਰਸਾ ਕਿੱਧਰ ਨੂੰ ਆਈਓ, ਨੀ ਪੰਜਾਬਣ ਕੁੜੀਓ, ਛੱਡ ਵਿਰਸਾ ਕਿੱਧਰ ਨੂੰ ਆਈਓ। ਹੋ ਨਾ ਹੀ ਸਿਰ ਤੇ ਸੁਹਾ ਦੁਪੱਟਾ, ਨਾ ਸੋਹਣੀ ਫੁਲਕਾਰੀ, ਆਓ ਨਾ ਹੀ ਸਿਰ ਤੇ ਸੁਹਾ ਦੁਪੱਟਾ, ਨਾ ਸੋਹਣੀ ਫੁਲਕਾਰੀ, ਛੱਡ ਤੇ ਸੂਟ ਪੰਜਾਬੀ ਪਾਉਣੇ ਮਤ ਫੈਸ਼ਨ ਨੇ ਮਾਰੀ, ਛੱਡ ਤੇ ਸੂਟ ਪੰਜਾਬੀ ਪਾਉਣੇ ਮਤ ਫੈਸ਼ਨ ਨੇ ਮਾਰੀ, ਨਾ ਮੰਗੇ ਸੰਗ ਛਣਕਣ ਗਜਰੇ, ਨਾ ਸੰਗਾ ਸੰਗ ਛਣਕਣ ਗਜਰੇ, ਵੀਣੀਆਂ ਪਾਉਣ ਦੁਹਾਈਆਂ, ਨੀ ਪੰਜਾਬਣ ਕੁੜੀਓ, ਨੀ ਪੰਜਾਬਣ ਕੁੜੀਓ, ਛੱਡ ਵਿਰਸਾ ਕਿੱਧਰ ਨੂੰ ਆਇਓ, ਨੀ ਪੰਜਾਬਣ ਕੁੜੀਓ, ਛੱਡ ਵਿਰਸਾ ਕੇ ਤੇਰੇ ਨੂੰ ਆਇਓ।
ਬੜੀ ਇਹ ਬਿਹਤਰੀਨ ਮੁਲਾਕਾਤ ਪ੍ਰੀਤਮ ਪਰਦੇਸੀ ਜੀ ਤੁਹਾਡੇ ਨਾਲ ਰਹੀ ਤੇ ਇਹਦੇ 'ਚ ਅਸੀਂ ਬੜੇ ਨਗਮੇ, ਬੜੇ ਵਧੀਆ ਧਮਾਕੇਦਾਰ ਗੀਤ ਜਿਹੜੇ ਆ ਉਹ ਵੀ ਤੁਹਾਡੇ ਕੋਲੋਂ ਸੁਣੇ। ਗੱਲ ਜਿਹੜੀ ਹੈ ਉਹ ਹੁਣ ਸੁਨੇਹੇ ਤੇ ਆ ਗਈ ਹੈ ਪ੍ਰੋਗਰਾਮ ਦੇ ਅਖੀਰ 'ਚ, ਸਾਡੀ ਇਸ ਵੀਡੀਓ ਦੇ ਅਖੀਰ 'ਚ ਤੁਸੀਂ ਅੱਜ ਕੱਲ ਦੇ ਨਵੇਂ ਨੌਜਵਾਨ ਗਾਇਕਾਂ ਨੂੰ ਕੀ ਆਖੋਗੇ ਤੇ ਸੁਣਨ ਵਾਲਿਆਂ ਨੂੰ ਵੀ ਕੀ ਸੁਨੇਹਾ ਦੇਵੋਗੇ?
ਹਾਂਜੀ, ਸਾਡੇ ਗਾਇਕਾਂ ਨੂੰ ਤਾਂ ਇਹੀ ਬੇਨਤੀ ਹੈ ਵੀ ਵਧੀਆ ਤੇ ਸਾਫ਼ ਸੁਥਰੇ ਗੀਤ ਗਾਓ, ਪਰਿਵਾਰਕ ਗੀਤ ਹੋਣ, ਕੋਈ ਵਿੱਚ ਹਥਿਆਰ ਜਾਂ ਨਸ਼ਿਆਂ ਦੀ ਗੱਲ ਨਾ ਕੀਤੀ ਜਾਵੇ, ਵਧੀਆ ਚੰਗੀ ਗੱਲ ਹੈ।
ਜੀ। ਹੂੰ ਠੀਕ ਆ ਜੀ।
ਸਾਡੇ ਪੰਜਾਬ ਨਾਲ ਜੋ ਜੁੜਦੇ ਹੋਣ, ਸਾਡੇ ਕਲਚਰ ਨਾਲ ਜੁੜਦੇ ਹੋਣ, ਉਹੀ ਚੀਜ਼ ਪੇਸ਼ ਕਰਨ।
ਹੂੰ ਹੂੰ ਜੀ
ਜਿਹੜੇ ਸਾਡੇ ਭਰਾ ਗੀਤ ਲਿਖਦੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਕੋਈ ਐਸੇ ਗੀਤ ਲਿਖੋ, ਕਿਉਂਕਿ ਇੱਕ ਕਲਾਕਾਰ ਹੈ ਨਾ, ਜੋ ਫਿਲਮੀ ਕਲਾਕਾਰ ਹੋ ਗਏ ਜਾਂ ਆਹ ਹੋ ਗਏ ਆਪਣੇ, ਇਹ ਬਹੁਤ ਕੁਝ ਕਰ ਸਕਦੇ ਨੇ, ਦੁਨੀਆ ਨੂੰ ਬਹੁਤ ਕੁਝ ਕਰ ਸਕਦੇ ਨੇ।
ਜੀ ਵਾਕਈ ਜੀ।
ਸੋ ਮੇਰੀ ਤਾਂ ਇਹੀ ਬੇਨਤੀ ਹੈ ਵੀ ਇਹੋ ਜਿਹੇ ਗੀਤ ਲਿਖੋ ਤੇ ਇਹੋ ਜਿਹਿਆਂ ਨੂੰ ਸੁਣੋ, ਕਿਉਂਕਿ ਜੋ ਲੱਚਰ ਹੈ ਉਹ ਤਾਂ ਚਲੋ ਆਪਾਂ ਵੀ ਪਰਮਾਤਮਾ ਮਾਫੀ ਚਾਹੁੰਦੇ ਹਾਂ ਵੀ ਸਾਨੂੰ ਨਾ ਕੋਈ ਇਹੋ ਜਿਹਾ ਗੀਤ ਮਿਲੇ, ਪਰ ਫਿਰ ਵੀ ਕੋਸ਼ਿਸ਼ ਪੂਰੀ ਕਰਾਂਗੇ ਵੀ ਵਧੀਆ ਤੋਂ ਵਧੀਆ ਗਾਈਏ।
ਹੂੰ ਹੂੰ ਜੀ। ਸੋ ਬੜੀ ਬਿਹਤਰੀਨ ਜਾਣਕਾਰੀ ਤੇ ਗੱਲਾਂ ਤੇ ਗੀਤ ਸੁਣਾਉਣ ਲਈ ਪ੍ਰੀਤਮ ਪਰਦੇਸੀ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you ਜੀ। ਦੁਬਾਰਾ ਫੇਰ ਸਾਰੇ ਹੀ ਐਫ ਐਮ ਰੇਡੀਓ ਸੁਣਨ ਵਾਲੇ ਵੀਰ ਸਾਰਿਆਂ ਦਾ ਬਹੁਤ ਬਹੁਤ, ਤੇ ਸਾਡੇ ਮਨਦੀਪ ਰਜੌਲਾ ਜੀ ਜਿਨ੍ਹਾਂ ਨੇ ਤੁਹਾਡੀ ਰੂਬਰੂ ਸਾਨੂੰ ਕਰਾਇਆ, ਸੋ ਬਹੁਤ ਬਹੁਤ ਮਿਹਰਬਾਨੀ। Thank you sir.